ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬੇਨਤੀ ਲੈ ਕੇ ਆਏ ਹਾਂ ਪੂਰਾ ਸਿੱਧੂ ਮੂਸੇਵਾਲਾ ਟੀਮ ਤੇ ਪਰਿਵਾਰ ਵੱਲੋਂ ਵੀ ਉਨੱਤੀ ਤਰੀਕ ਆ ਰਹੀ ਹੈ, ਉਨੱਤੀ ਮਈ, ਉਹ ਕਾਲਾ ਦਿਨ ਹੈ ਜਿਸ ਦਿਨ ਸਿੱਧੂ ਦੀ ਡੈਥ ਹੋਈ ਸੀ। ਉਹਦੇ ਰਿਗਾਰਡਿੰਗ ਅਸੀਂ ਜਿਹੜਾ ਇੱਕ ਸਰਕਾਰ ਨੂੰ ਜਗਾਉਣ ਵਾਸਤੇ ਕੈਂਡਲ ਮਾਰਚ ਕਰ ਰਹੇ ਹਾਂ। ਉਨੱਤੀ ਮਈ ਨੂੰ ਸ਼ਾਮ ਨੂੰ ਪੰਜ ਵਜੇ ਆਪਾਂ ਇਕੱਠੇ ਹੋਣਾ ਹੈ ਬਾਰਾਂ ਹੱਟਾਂ ਚੌਂਕ ਦੇ ਵਿੱਚ। ਉੱਥੋਂ ਲੈ ਕੇ ਆਪਾਂ ਬੱਸ ਸਟੈਂਡ ਅ, ਜਿਹੜਾ ਆਪਣਾ ਮਾਨਸਾ ਠੀਕਰੀ ਵਾਲਾ ਚੌਂਕ, ਉੱਥੋਂ ਤੱਕ ਆਪਾਂ ਜਿਹੜਾ ਸ਼ਾਂਤਮਈ ਕੈਂਡਲ ਮਾਰਚ ਜਿਹੜਾ ਕੱਢਣਾ ਹੈਗਾ। ਉਹਦੇ ਵਿੱਚ ਸਾਰਿਆਂ ਨੂੰ ਪਹੁੰਚਣ ਦੀ ਜਿਹੜੀ ਅਸੀਂ ਪਰਿਵਾਰ ਵੱਲੋਂ, ਸਾਡੀ ਟੀਮ ਵੱਲੋਂ ਅਪੀਲ ਕਰਦੇ ਹਾਂ ਵੀ ਹਰ ਇੱਕ ਬੰਦਾ ਉਹਦੇ ਵਿੱਚ, ਜਿੰਨੇ ਵੀ ਸਾਡੇ ਸਿੱਧੂ ਨੂੰ ਚਾਹਣ ਵਾਲੇ, ਉਹ ਜ਼ਰੂਰ ਪਹੁੰਚਿਓ। ਤੇ ਨਾਲ ਹੀ ਅਸੀਂ ਇੱਕ ਬੇਨਤੀ ਹੋਰ ਕਰਦੇ ਹਾਂ ਵੀ ਜਿਹੜਾ ਪਰਿਵਾਰ ਦੇ ਨਾਲ ਚੱਲਣ ਦੇ ਅਸੀਂ ਸਾਰੀ ਟੀਮ ਨੇ ਇਹ ਜਿਹੜਾ ਇਹ ਬਣਾਈ ਹੈ ਵੀਡੀਓ, ਇਹ ਇਸ ਕਰਕੇ ਬਣਾਈ ਹੈ ਵੀ ਪਹਿਲਾਂ ਕਈ ਬੰਦੇ ਸਾਨੂੰ ਇਹ ਕਹਿੰਦੇ ਸਾਨੂੰ ਸੁਨੇਹਾ ਸਾਨੂੰ ਪਹਿਲਾਂ ਹੀ ਲੱਗਿਆ। ਅਸੀਂ ਖਾਸ ਇਹ ਸੁਨੇਹਾ ਦੇਣ ਵਾਸਤੇ ਇਹ ਵੀਡੀਓ ਨੂੰ ਬਣਾ ਰਹੇ ਹਾਂ। ਨਾਲ ਹੀ ਮਾਤਾ ਜੀ ਅਪੀਲ ਕਰਨਗੇ ਤੁਹਾਨੂੰ, ਉਹ ਵੀ ਅਹ, ਸੁਣ ਲਓ ਮਾੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਮ ਵੱਲੋਂ ਜੋ ਪ੍ਰੋਗਰਾਮ ਬਣਾਇਆ ਹੈ ਬਣਾਇਆ ਹੈ ਤੇ ਉਸ ਦੇ ਮੁਤਾਬਕ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਨੱਤੀ ਮਈ ਜੋ ਕਿ ਬਲੈਕ ਡੇ ਮੰਨਿਆ ਜਾਂਦਾ ਹੈ ਪੰਜਾਬੀ ਇੰਡਸਟਰੀ ਦੇ ਵਿੱਚ, ਕਿਉਂਕਿ ਇਸ ਦਿਨ ਸਿੱਧੂ ਮੂਸੇਵਾਲਾ ਇਸ ਦੁਨੀਆ ਨੂੰ ਅਲਵਿਦਾ ਕਿਹਾ ਸੀ। ਉਨੱਤੀ ਮਈ ਨੂੰ ਲੈ ਕੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਇੱਕ ਖਾਸ ਅਪੀਲ ਵੀ ਕੀਤੀ ਗਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਇੱਕ ਜਾਣਕਾਰੀ ਵੀ ਸਾਰਿਆਂ ਨੂੰ ਦਿੱਤੀ ਗਈ। ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬੇਨਤੀ ਲੈ ਕੇ ਆਏ ਹਾਂ ਪੂਰਾ ਸਿੱਧੂ ਮੂਸੇਵਾਲਾ ਟੀਮ ਤੇ ਪਰਿਵਾਰ ਵੱਲੋਂ ਵੀ ਉਨੱਤੀ ਤਰੀਕ ਆ ਰਹੀ ਹੈ, ਉਨੱਤੀ ਮਈ, ਉਹ ਕਾਲਾ ਦਿਨ ਹੈ ਜਿਸ ਦਿਨ ਸਿੱਧੂ ਦੀ ਡੈਥ ਹੋਈ ਸੀ। ਉਹਦੇ ਰਿਗਾਰਡਿੰਗ ਅਸੀਂ ਜਿਹੜਾ ਇੱਕ ਸਰਕਾਰ ਨੂੰ ਜਗਾਉਣ ਵਾਸਤੇ ਕੈਂਡਲ ਮਾਰਚ ਕਰ ਰਹੇ ਹਾਂ। ਉਨੱਤੀ ਮਈ ਨੂੰ ਸ਼ਾਮ ਨੂੰ ਪੰਜ ਵਜੇ ਆਪਾਂ ਇਕੱਠੇ ਹੋਣਾ ਹੈ ਬਾਰਾਂ ਹੱਟਾਂ ਚੌਂਕ ਦੇ ਵਿੱਚ। ਉੱਥੋਂ ਲੈ ਕੇ ਆਪਾਂ ਬੱਸ ਸਟੈਂਡ ਅ, ਜਿਹੜਾ ਆਪਣਾ ਮਾਨਸਾ ਠੀਕਰੀ ਵਾਲਾ ਚੌਂਕ, ਉੱਥੋਂ ਤੱਕ ਆਪਾਂ ਜਿਹੜਾ ਸ਼ਾਂਤਮਈ ਕੈਂਡਲ ਮਾਰਚ ਜਿਹੜਾ ਕੱਢਣਾ ਹੈਗਾ। ਉਹਦੇ ਵਿੱਚ ਸਾਰਿਆਂ ਨੂੰ ਪਹੁੰਚਣ ਦੀ ਜਿਹੜੀ ਅਸੀਂ ਪਰਿਵਾਰ ਵੱਲੋਂ, ਸਾਡੀ ਟੀਮ ਵੱਲੋਂ ਅਪੀਲ ਕਰਦੇ ਹਾਂ ਵੀ ਹਰ ਇੱਕ ਬੰਦਾ ਉਹਦੇ ਵਿੱਚ, ਜਿੰਨੇ ਵੀ ਸਾਡੇ ਸਿੱਧੂ ਨੂੰ ਚਾਹਣ ਵਾਲੇ, ਉਹ ਜ਼ਰੂਰ ਪਹੁੰਚਿਓ। ਤੇ ਨਾਲ ਹੀ ਅਸੀਂ ਇੱਕ ਬੇਨਤੀ ਹੋਰ ਕਰਦੇ ਹਾਂ ਵੀ ਜਿਹੜਾ ਪਰਿਵਾਰ ਦੇ ਨਾਲ ਚੱਲਣ ਦੇ ਅਸੀਂ ਸਾਰੀ ਟੀਮ ਨੇ ਇਹ ਜਿਹੜਾ ਇਹ ਬਣਾਈ ਹੈ ਵੀਡੀਓ, ਇਹ ਇਸ ਕਰਕੇ ਬਣਾਈ ਹੈ ਵੀ ਪਹਿਲਾਂ ਕਈ ਬੰਦੇ ਸਾਨੂੰ ਇਹ ਕਹਿੰਦੇ ਸਾਨੂੰ ਸੁਨੇਹਾ ਸਾਨੂੰ ਪਹਿਲਾਂ ਹੀ ਲੱਗਿਆ। ਅਸੀਂ ਖਾਸ ਇਹ ਸੁਨੇਹਾ ਦੇਣ ਵਾਸਤੇ ਇਹ ਵੀਡੀਓ ਨੂੰ ਬਣਾ ਰਹੇ ਹਾਂ। ਨਾਲ ਹੀ ਮਾਤਾ ਜੀ ਅਪੀਲ ਕਰਨਗੇ ਤੁਹਾਨੂੰ, ਉਹ ਵੀ ਅਹ, ਸੁਣ ਲਓ ਮਾੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਮ ਵੱਲੋਂ ਜੋ ਪ੍ਰੋਗਰਾਮ ਬਣਾਇਆ ਹੈ ਬਣਾਇਆ ਹੈ ਤੇ ਉਸ ਦੇ ਮੁਤਾਬਕ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।